ਅੰਮ੍ਰਿਤਸਰ ਬੀਤੀ ਰਾਤ ਬਟਾਲਾ ਰੋਡ ਗਲੀ ਨੰਬਰ ਪੰਜ ਵਿਜੇ ਨਗਰ ਦੀ ਗਲੀ ਵਿੱਚ ਡਿੱਗੇ ਬਜ਼ੁਰਗ ਨੂੰ ਗੱਡੀ ਥੱਲੇ ਕੁਚਲਿਆ ਗਿਆ, ਜਿਸ ਦੇ ਚਲਦੇ ਗੱਡੀ ਹੇਠਾਂ ਆਉਣ ਨਾਲ ਬਜ਼ੁਰਗ ਵਿਅਕਤੀ ਦੀ ਮੌਤ ਹੋ ਗਈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਜੀ ਤੁਹਾਡਾ
ਮੇਰਾ ਸਰ ਅੰਕਿਤ ਸ਼ਰਮਾ।
ਜਿਹੜੇ ਮ੍ਰਿਤਕ ਸਨ ਉਹ ਕੀ ਕੌਣ ਲੱਗਦੇ ਸੀ ਤੁਹਾਡੇ?
ਮੇਰੇ ਫਾਦਰ ਸਾਹਿਬ ਜੀ।
ਕੀ ਨਾਮ ਸੀ ਉਹਨਾਂ ਦਾ?
ਸੰਜੀਵ ਕੁਮਾਰ।
ਉਮਰ ਕਿੰਨੀ ਸੀ?
ਬਵੰਜਾ ਸਾਲ।
ਕਿੱਥੇ ਰਹਿੰਦੇ ਹੋ?
ਸਰ ਮਜੀਠਾ ਰੋਡ, ਗੁਰੂ ਨਾਨਕ ਨਗਰ।
ਰਾਤ ਕੀ ਗੱਲ ਹੋਈ ਜੇ, ਕਿੰਨੇ ਵਜੇ ਦਾ ਸਮਾਂ ਸੀਗਾ, ਕੀ ਵਾਕਿਆ ਸੀ?
ਰਾਤ ਸਰ ਬਾਰਾਂ ਕੁ ਵਜੇ, ਸਾਢੇ ਬਾਰਾਂ ਵਜੇ ਦੀ ਟਾਈਮਿੰਗ ਹੋਣੀ ਜਦੋਂ ਬਲਕਿ ਘਟਨਾ ਵਾਪਰੀ, ਤੇ ਸਾਨੂੰ ਇਨਫੋਰਮ ਕੀਤਾ, ਬਲਕਿ ਦੋ ਢਾਈ ਵਜੇ ਸਾਨੂੰ ਖੁਦ ਪਤਾ ਲੱਗਿਆ ਕਿ ਹਾਲੇ ਨੋਨ ਹੈਗੇ ਕੋਈ ਬਾਹਰ ਢਾਬੇ ਵਾਲੇ, ਉਹਨਾਂ ਨੂੰ ਪਤਾ ਸੀ ਮੇਰੇ ਫਾਦਰ ਸਾਹਿਬ ਨੇ, ਤੇ ਉਹ ਉਹਨਾਂ ਨੇ ਘਰੇ ਆ ਕੇ ਦੱਸਿਆ ਕਿ ਤੁਸੀਂ ਇੱਕ ਵਾਰੀ ਦੇਖ ਲਓ ਤੇ ਉਹਨਾਂ ਦੇ ਸੱਟ ਸੁੱਟ ਲੱਗੀ ਹੋਈ ਹੈ। ਤੇ ਜਦੋਂ ਅਸੀਂ ਜਾ ਕੇ ਦੇਖਿਆ ਤੇ ਬਲਕਿ ਡੈਥ ਹੋ ਹੋ ਚੁੱਕੀ ਉਹਨਾਂ ਦੀ।
ਤੇ ਕੀ ਕੋਈ ਡੈਥ ਦਾ ਕਾਰਨ ਕੀ?
ਕਾਰਨ ਉਹੀ ਕਾਰ ਭਾਜੀ, ਬਲਕਿ ਬੰ- ਸਿੱਧਾ ਉੱਪਰੋਂ ਲੰਘਾ ਗਿਆ ਬੰਦਾ, ਬਲ- ਇਸ ਤਰ੍ਹਾਂ ਲੱਗਦਾ ਸੀ ਕਿ ਪਿੱਛੋਂ ਹੀ ਕੋਈ ਕਾਂਡ ਕਰਕੇ ਆਇਆ, ਬੜੀ ਜਲਦੀ ਜਗ੍ਹਾ ਸੀ, ਉਹ ਉੱਪਰੋਂ ਹੀ ਚੜਾ ਗਿਆ।
ਕੀ ਲੱਗਦਾ ਕਿ ਇਹ ਡੈਥ ਨਹੀਂ ਹੋਈ, ਕੋਈ ਜਾਣਬੁੱਝ ਕੇ ਹੀ ਕਤਲ ਕੀਤਾ ਗਿਆ?
ਜਾਣ ਬੁੱਝ ਕੇ ਹੀ ਕਤਲ ਕੀਤਾ ਭਾਜੀ, ਉੱਪਰੋਂ ਲੰਘਾ ਗਿਆ। ਉਹਨੇ ਸਾਫ਼ ਦਿਖਣ ਦਾ ਬੰਦਾ ਅੱਗੇ ਬਲਕਿ ਸਾਈਡ ਤੇ ਹੈਗਾ, ਤੇ ਤੂੰ ਸਾਈਡ ਤੋਂ ਕਾਰ ਕੱਢ ਲੈ ਜਾਂ ਤੂੰ ਬਲਕਿ ਦੋ ਮਿੰਟ ਲੱਗਣੇ ਉੱਤਰ ਕੇ ਸਾਈਡ ਤੇ ਕਰ ਦੇ, ਉਹ ਉੱਪਰੋਂ ਲੰਘਾ ਗਿਆ ਸਗੋਂ।
ਤੇ ਕੀ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਸੀ ਕਰਦੇ? ਕੋਈ ਸ਼ਰਾਬ ਵਗੈਰਾ?
ਨਹੀਂ, ਨਸ਼ਾ ਨਹੀਂ ਭਾਈ, ਨਸ਼ਾ ਨਹੀਂ ਕਰਦੇ ਸੀ ਪਾਪਾ।
ਕੀ ਕੰਮ ਕੀ ਕਰਦੇ ਸੀ?
ਕੰਮ ਉੱਥੇ ਟਾਹਲੀ ਸਾਹਿਬ ਮਾਰਕੀਟ ਤੋਂ ਕੱਪੜੇ ਦਾ ਕੰਮ ਕਰਦੇ ਮਾਰਕੀਟ 'ਚ।
ਤੇ ਹੁਣ ਜਿਹੜੀ ਤੁਸੀਂ ਕੋਈ ਅ, ਥਾਣੇ ਵਗੈਰਾ ਰਿਪੋਰਟ ਦਿੱਤੀ ਰਾਤ ਦੀ?
ਹਾਂਜੀ, ਰਿਪੋਰਟ ਦਿੱਤੀ, ਪੁਲਿਸ ਵਾਲੇ ਕਹਿੰਦੇ ਤੁਹਾਨੂੰ ਸ਼ਾਮ ਤੱਕ ਕੋਈ ਰਿਸਪੌਂਸ ਦੇਵਾਂਗੇ ਆਪਾਂ।
ਕੋਈ ਜਿਹੜਾ ਬੰਦਾ ਟਰੇਸ ਕੀਤਾ ਗਿਆ, ਕੋਈ ਸੀਸੀਟੀਵੀ ਕੋਈ ਕਢਵਾਈ ਗਈ?
ਸੀਸੀਟੀਵੀ ਵੀਡੀਓ ਆਈ ਹੋਈ ਹੈ, ਕਲਿੱਪ ਕਢਾਈ ਆਪਾਂ।
ਉਹਦੇ ਵਿੱਚ ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਸੀ, ਉਹਦੀ ਰਿਪੋਰਟਿੰਗ ਹੋਈ ਸੀ। ਉਹਦੇ ਵਿੱਚ ਅਸੀਂ ਐਫ ਆਈ ਆਰ ਲੌਜ ਕਰ ਦਿੱਤੀ ਹੋਈ ਹੈ ਤੇ ਜਿਹੜੀ ਗੱਡੀ ਨਾਲ ਐਕਸੀਡੈਂਟ ਹੋਇਆ ਉਹਨੂੰ ਟਰੇਸ ਕਰ ਰਹੇ ਹਾਂ, ਦੋਸ਼ੀ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ ਜੀ।
ਜਿਹੜੇ ਦੋਸ਼ੀ ਵੱਲੋਂ ਜਿਹੜਾ ਅ, ਗੱਡੀ ਥੱਲੇ ਦਿੱਤਾ ਗਿਆ, ਉਹ ਇੱਥੋਂ ਦਾ ਕਿ ਜਾਂ ਬਾਹਰ ਦਾ ਹੈ?
ਦੇਖੋ ਜੀ, ਹਾਲੀ ਤੁਹਾਨੂੰ ਦੱਸ ਰਹੇ ਹਾਂ ਵੀ ਫਿਲਹਾਲ ਜਿਹੜਾ ਅਸੀਂ ਪਰਚਾ ਉਹਦੇ 'ਚ ਦਰਜ ਕਰ ਲਿਆ ਵਾ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਨੰਬਰ ਤੋਂ ਅਸੀਂ ਦੋਸ਼ੀ ਨੂੰ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਜਿਹੜੀ ਬੋਡੀ ਸੀ ਉਹਦਾ ਕੋਈ ਪੋਸਟਮਾਰਟਮ ਵਗੈਰਾ?
ਹਾਂਜੀ, ਪੋਸਟਮਾਰਟਮ ਹੋ ਚੁੱਕਾ ਜੀ ਆਲਰੇਡੀ ਤੇ ਹੈਂਡਓਵਰ ਕਰ ਦਿੱਤੀ ਗਈ ਹੈ ਪਰਿਵਾਰ ਦੇ।
ਕੋਈ ਨਸ਼ਾ ਨੁਸ਼ਾ ਤਾਂ ਨਹੀਂ ਵਿੱਚ ਕੋਈ ਪੋਸਟਮਾਰਟਮ?
ਦੇਖੋ ਜੀ, ਉਹ ਤੇ ਮੈਡੀਕਲ ਤੋਂ ਬਾਅਦ ਹੀ ਪਤਾ ਲੱਗੇਗਾ ਜੋ ਪੋਸਟਮਾਰਟਮ ਰਿਪੋਰਟ ਆਏਗੀ ਜੀ।
ਤੇ ਦੋਸ਼ੀ ਜਿਹੜਾ ਵਾ ਹੁਣ ਅ, ਛਾਪੇਮਾਰੀ ਹੋ ਰਹੀ ਪਰ?
ਹਾਂਜੀ, ਦੋਸ਼ੀ ਜਿਹੜਾ ਇਸ ਵੇਲੇ ਜੀ ਐਟ ਲਾਰਜ ਹੈ ਜੀ। ਮੈਂ ਤੁਹਾਨੂੰ ਦੱਸ ਰਿਹਾ ਵੀ ਗੱਡੀ ਦਾ ਨੰਬਰ ਸਾਡੇ ਕੋਲ ਫਿਲਹਾਲ ਆਇਆ ਵਾ ਇਨਵੈਸਟੀਗੇਸ਼ਨ ਦੇ ਦੌਰਾਨ।
ਮ੍ਰਿਤਕ ਦੇ ਪਰਿਵਾਰ ਦਾ ਕਹਿਣਾ ਸੀਗਾ ਕਿ ਉਹ ਕਿਰਾਏ ਤੇ ਰਹਿੰਦਾ ਸੀਗਾ ਜਿਹੜਾ ਵਿਜੇ ਨਗਰ ਦੇ ਵਿੱਚ।
ਕੋਈ ਗੱਲ ਨਹੀਂ, ਜੋ ਵੀ ਸਾਨੂੰ ਕੋਈ ਇਨਫੋਰਮੇਸ਼ਨ ਦੇਗਾ ਉਹਨੂੰ ਜ਼ਰੂਰ ਵਿਚਾਰ ਕੇ ਦੋਸਤ ਤੱਕ ਦੋਸ਼ੀ ਤੱਕ ਪਹੁੰਚਣ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ ਜੀ।
ਤੇ ਪਰਚਾ ਜਿਹੜਾ ਹੁਣ ਦਰਜ ਹੋ ਗਿਆ?
ਪਰਚਾ ਆਲਰੇਡੀ ਦਰਜ ਹੋ ਚੁੱਕਾ ਜੀ।
ਠੀਕ ਹੈ।